ਚੀਜ਼ ਆ ਦੁਨੀਆ ਜਿਹੜੀ ਤੁਹਾਨੂੰ ਦੇਖਣ ਡਈ ਆ ਘਰ ਬੈਠੇ।
ਹਾਂਜੀ ਹਾਂਜੀ ਭਾਜੀ
ਹਾਂਜੀ ਹਾਂਜੀ ਬਹੁਤ ਵਧੀਆ। ਚਲੋ ਹੁਣ ਤੁਸੀਂ ਦਬਦਾ ਵੀਡੀਓ ਪਾਓ ਦੁਨੀਆ ਜਿਹੜੀ ਤੁਹਾਨੂੰ ਦੇਖੇ ਸਾਰੇ ਉਡੀਕ 'ਚ ਬੈਠੇ ਆ।
ਹਾਂ ਹਾਂਜੀ। ਥੋੜਾ ਜਿਹਾ ਚੱਲਦੇ ਆਂਗੇ ਤੇ ਆਪਣੇ ਵੀਰ ਭਾਈ ਜਿਹੜੇ ਆਪਾਂ ਨੂੰ ਦੇਖਣ ਵਾਲੇ ਆ, ਨਾਲ ਜੁੜੇ ਹੋਏ ਹੈਗੇ ਤੇ ਰਸਤੇ 'ਚ ਮਿਲ ਜਾਂਦੇ ਆ।
ਸਾਰਾ ਕੁਝ।
ਅਹ ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜੀ ਜਗ੍ਹਾ ਤੋਂ ਆਏ ਬਾਈ?
ਨਾਭੇ ਤੋਂ।
ਨਾਭੇ ਤੋਂ ਜੀ। ਦਿਨ ਸੋਮਵਾਰ ਜੀ 26 ਤਰੀਕ ਤੇ ਟਾਈਮ 9:30 ਵਜੇ ਦਾ। ਤੇ ਜਗ੍ਹਾ ਹੈਗੀ ਆ ਗੋਬਿੰਦ ਧਾਮ। ਆਉਂਦੇ ਜਾਂਦੇ ਖਚਰਾਂ ਦੀਆਂ ਟੱਲੀਆਂ ਸੁਣੀ ਜਾਂਦੇ ਆ ਜੀ। ਤੇ ਇਧਰਲੇ ਭਾਈਚਾਰੇ ਦੇ ਨਾਲ ਐਸ ਰੋਡ ਜਿਸ ਤਰ੍ਹਾਂ ਹੀ ਇਹ ਬੈਠੇ ਹੈਗੇ, ਉਸੇ ਲੋਟ ਹੀ ਬਿਲਕੁਲ ਆਪਾਂ ਬੈਠੇ ਆ। ਬਸ ਇਹਨਾਂ ਦੇ ਸਿਰ ਤੇ ਪਰਨਾ ਨਹੀਂ ਤੇ ਮੇਰੇ ਸਿਰ ਤੇ ਪਰਨਾਗਾ। ਤੇ ਬਾਈ ਦੇਖੀ ਕਿਤੇ ਸੱਟਾਂ ਨਾ ਮਾਰ ਜੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਜਰਨੀ ਨੂੰ ਜੀ 41 ਦਿਨ ਹੋ ਚੁੱਕੇ ਹੈਗੇ ਤੇ ਇੱਥੇ ਬੈਠੇ ਬਾਈ ਇੰਟਰਨੈਟ ਦੀ ਵੇਟ ਕਰੀ ਜਾਂਦੇ ਆ ਵੀ ਵੀਡੀਓ ਪੈ ਜੇ ਪੈ ਜੇ। ਮੈਂ ਕਦੇ ਕਿਲੋਮੀਟਰ ਉਧਰ ਨੂੰ ਵਗ ਜਾਂਦਾ, ਕਦੇ ਕਿਲੋਮੀਟਰ ਇੱਧਰ ਨੂੰ ਵਗ ਜਾਂਦਾ। ਆਪਣੇ ਸਾਥੀ ਸਾਰੇ ਗੁਰਦੁਆਰਾ ਸਾਹਿਬ 'ਚ ਬੈਠੇ ਆ ਤੇ ਅੱਜ ਆਪਾਂ ਜਾਣਾ ਗੋਬਿੰਦ ਧਾਮ ਤੋਂ ਗੋਬਿੰਦ ਘਾਟ। 14-15 ਕਿਲੋਮੀਟਰ ਦਾ ਰਸਤਾ ਗਾ ਅ, ਪੈਦਲ ਹੀ ਜਾਣਾ ਸਾਰਾ। ਤੇ ਫਿਲਹਾਲ ਬਾਈ ਇੰਟਰਨੈਟ ਦੀ ਬਹੁਤ ਪ੍ਰੋਬਲਮ ਆ ਰਹੀ ਆ, ਵੀਡੀਓ ਨਹੀਂ ਪੈ ਰਹੀ ਤੇ ਉਹਦਾ ਕਰਕੇ ਮਾਫੀ ਚਾਹੁੰਦੇ ਆ ਸਾਰਿਆਂ ਤੋਂ। ਤੇ ਆਹ ਦੇਖੋ ਇਧਰ ਬਾਈ, ਇਹ ਜਿਹੜੇ ਯਾਤਰੀ ਜਿਹੜੀਆਂ ਸੰਗਤਾਂ ਆ ਰਹੀਆਂ ਹੈਗੀਆਂ ਸ੍ਰੀ ਹੇਮਕੁੰਟ ਸਾਹਿਬ ਦੀ ਇਹ ਦਰਸ਼ਨ ਕਰਨ ਲਈ, ਉਹ ਆ ਜੀ ਇਹ ਟਾਈਮ ਜੀ 1:20 ਮਿੰਟ ਹੋ ਗਏ ਤੇ ਆਪਾਂ ਇਸ ਵਕਤ ਹੈਗੇ ਆ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਇਹ ਸੰਗਤਾਂ ਆਈਆਂ ਬੈਠੀਆਂ ਜਿਹੜੀਆਂ 27 ਮਈ ਨੂੰ ਉੱਪਰ ਵੱਲ ਚਾਲੇ ਪਾਉਣਗੀਆਂ ਦਰਸ਼ਨ ਕਰਨ ਲਈ ਮਹਾਰਾਜ ਦੇ। ਤੇ ਆ ਸਾਹਮਣੇ ਦਰਖਤ ਦੇਖਦੇ ਹੋ ਤੁਸੀਂ ਹਨਾ, ਸ਼ਿੰਗਾਰਿਆ ਪਿਆ ਫੁੱਲਾਂ ਨਾਲ ਤੇ ਉਧਰ ਬਾਈ ਜੀ ਬੈਠੇ ਆ ਦਰੀ ਤੇ, ਉਹਨਾਂ ਤੋਂ ਆਪਾਂ ਜਾਣਕਾਰੀ ਲੈਣੇ ਆ ਇਸ ਬਾਰੇ, ਚੰਗੀ ਤਰ੍ਹਾਂ ਜਾਣਕਾਰੀ ਲੈਣੇ ਆਗੇ।
ਚੋਟੀਆਂ ਸਤ ਸਿੰਘ ਸਤ ਚਲੋ ਮੈਂ ਅਰਧ ਚਲਣੇ ਸ਼ੁਰੂ ਹੋ ਗਿਆ ਸੀਗਾ ਦੁਬਾਰਾ ਬਣਾ ਜਾਂਦਾ ਨਹੀਂ ਠੀਕ ਹੈ ਤੇ ਜੀ ਉਹ ਧੰਨ ਗੁਰੂ ਗੋਬਿੰਦ ਸਿੰਘ ਜਿਹੜਾ ਚਿੱਤਰ ਨਾਟਕ ਲਿਖਿਆ ਉਹਦੇ ਮੁਤਾਬਕ ਬਾਬਾ ਮੋਦਨ ਸਿੰਘ ਜੀ ਨੂੰ ਅੰਦਰੋਂ ਖਿਆਲ ਆਇਆ ਜਾਂ ਉਹਨਾਂ ਨੂੰ ਕੋਈ ਸਮਝ ਆਈ ਤੇ ਉਹਨਾਂ ਨੇ ਲੁਧਿਆਣੇ ਤੋਂ ਆਉਂਦੇ ਹੁੰਦੇ ਸੀ ਉਹ।
ਚਲੋ ਜੀ ਚਲੋ ਕੋਈ ਨਾ ਕੋਈ ਨਾ ਹੀ ਚੱਲਣ ਦੇ ਆਪਾਂ ਆਪਣਾ ਰੋ ਹੁੰਦਾ ਸਿੱਧਾ ਹੀ ਹੈ ਤੇ ਸਿੱਧਾ ਹੀ ਬਸ। ਹਾਂਜੀ। ਹਾਂਜੀ।
ਲੁਧਿਆਣੇ ਤੋਂ ਆਉਂਦੇ ਤੇ ਸੀਗੇ ਵੀ ਨਿੱਕੀ ਪੋਸਟ ਤੇ ਕੰਮ ਕਰਦੇ।
ਅੱਛਾ ਜੀ।
ਕੋਈ ਬਾਹਲੀ ਵੱਡੀ ਪੋਸਟ ਉਹਨਾਂ ਦੀ ਨਹੀਂ ਸੀ।
ਹਾਂਜੀ।
ਤੇ ਉਹਨਾਂ ਨੇ ਫਿਰ ਨਾ ਇੱਥੋਂ ਕਿਸੇ ਹਿਸਾਬ ਨਾਲ ਉਹਨਾਂ ਨੂੰ ਚਿੱਠੀ ਪਾਉਣੀ ਜਾਂ ਕਿਸ ਤਰੀਕੇ ਨਾਲ ਕਰਨਾ ਵੀ ਮੇਰੇ ਕੋਲੇ ਪੈਸੇ ਮੁੱਕ ਗਏ ਹੁਣ, ਮੈਨੂੰ ਪੈਸੇ ਭੇਜੋ। ਫਿਰ ਉੱਥੋਂ ਦੀ ਲੁਧਿਆਣੇ ਦੀ ਸੰਗਤ ਨੇ ਜਿਹੜੇ ਨਾਲ ਦੇ ਬੰਦੇ ਸੀ ਉਹਨਾਂ ਦੇ ਪੈਸੇ ਭੇਜਣੇ।
ਹਾਂਜੀ।
ਇੱਥੇ ਉਹਨਾਂ ਨੇ ਆ ਕੇ ਖੋਜ ਕਰਨੀ, ਇੱਧਰ ਉੱਧਰ ਘੁੰਮਣਾ ਤੇ ਜਦੋਂ ਉਹ ਸ਼ਾਮ ਹੋ ਜਾਣੀ ਰੋਜ਼ ਤਾਂ ਉਹਨਾਂ ਨੇ ਇਸ ਦਰਖਤ ਦੇ ਥੱਲੇ ਆ ਕੇ ਜੜ 'ਚ ਬਹਿ ਜਾਣਾ।
ਹਾਂਜੀ।
ਰਾਤ ਇੱਥੇ ਕੱਟਣੀ, ਤੜਕੇ ਫੇਰ ਨਿਕਲ ਜਾਣਾ। ਫਿਰ ਇਸ ਤਰ੍ਹਾਂ ਕਰਦੇ ਕਰਦੇ ਉਹਨਾਂ ਨੇ ਕਾਫੀ ਦੇਰ ਬਾਅਦ ਉਹ ਚੋਟੀਆਂ ਜਿੱਥੇ ਆਪਾਂ ਸਾਰੇ ਜਾਂਦੇ ਹਾਂ ਮੱਥਾ ਟੇਕਣ ਹੇਮਕੁੰਟ ਸਾਹਿਬ, ਉਹ ਸੱਤ ਚੋਟੀਆਂ ਨਜ਼ਰ ਦੇਖੀਆਂ ਉਹਨਾਂ ਨੇ।
ਫਿਰ ਅੰਦਾਜ਼ਾ ਲਾਇਆ, ਫਿਰ ਪ੍ਰਮਾਤਮਾ ਨੂੰ ਸ਼ਾਇਦ ਬੇਨਤੀ ਕੀਤੀ ਹੋਊਗੀ, ਕਿਉਂਕਿ ਮੈਂ ਉਹਦੀ ਕਿਤਾਬ ਪੜ੍ਹੀ ਹੈ, ਮੈਨੂੰ ਪੂਰਾ ਯਾਦ ਨਹੀਂ।
ਹਾਂਜੀ। ਹਾਂਜੀ।
ਪਰ ਫਿਰ ਜਦੋਂ ਉਹਨਾਂ ਨੂੰ ਪੂਰੀ ਯਕੀਨ ਹੋ ਗਿਆ ਕਿ ਹਾਂ, ਉਹ ਸੱਤ ਚੋਟੀਆਂ ਇੱਥੇ ਹੀ ਹੈ, ਤਾਂ ਫਿਰ ਮਹਿਸੂਸ ਹੋਇਆ, ਕਿਉਂਕਿ ਮਹਾਰਾਜ ਨੇ ਕੋਈ ਸ਼ਾਇਦ ਕੋਈ ਦਿੱਤਾ ਹੋਊਗਾ ਸੰਕੇਤ ਵੀ ਉੱਥੇ ਲక్ష్ਮਣ ਦਾ ਮੰਦਿਰ ਵੀ ਹੈ, ਉਹ ਪਹਿਲਾਂ ਦਾ ਬਣਿਆ ਹੋਇਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਫਿਰ ਉਹਨਾਂ ਨੇ ਪੂਰਾ ਯਕੀਨ ਨਾਲ ਕਿਹਾ ਕਿ ਹਾਂ, ਇਹ ਜਿਹੜਾ ਸਾ- ਹੇਮਕੁੰਟ ਸਾਹਿਬ ਹੈ, ਸਖਤ ਸਿੰਘ ਸੋਭਤ ਤਹਾਂ, ਉਹ ਉੱਥੇ ਹੈ।
ਅੱਛਾ ਜੀ।
ਤਾਂ ਉਹਨਾਂ ਨੇ ਇਹ ਸਿੱਧ ਕਰਕੇ ਫਿਰ ਇਹ ਗੁਰਦੁਆਰੇ ਬਾਅਦ ਚ ਬਣਾਏ ਉਹਨਾਂ ਨੇ।
ਠੀਕ ਹੈ ਜੀ।
ਹਾਂ, ਲੁਧਿਆਣੇ ਦੀ ਸੰਗਤ ਨੇ ਵੱਧ ਮਦਦ ਕੀਤੀ।
ਨਾ।
ਉਹ ਲੁਧਿਆਣੇ ਦੇ ਸੀਗੇ ਬਾਬਾ ਮੋਦਨ ਸਿੰਘ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ। ਤੁਹਾਡਾ ਨਾਮ?
ਹਾਂ, ਤੇ ਉਹਨਾਂ ਦੇ ਉਹਨਾਂ ਦੇ ਭਤੀਜੇ ਬਾਬਾ ਮਦਨ ਸਿੰਘ ਜੀ ਦੀ ਡੈਥ ਹੁਣ ਹੋਈ ਹੈ ਤੇ ਮੇਰੇ ਦੋਸਤ ਰਹੇ ਆ ਉਹ।
ਹਾਂ।
ਮੈਂ ਲੁਧਿਆਣੇ ਤੋਂ ਆ ਤੇ ਉਹਨਾਂ ਨੇ ਸਾਨੂੰ ਕੀ ਕਰਨਾ ਹੁਣ, ਜਦੋਂ ਜਿਉਂਦੇ ਸੀ ਬਾਬਾ ਜੀ ਥੋੜੇ ਦਿਨ ਪਹਿਲਾਂ, ਕੁਛ ਦੇਰ ਪਹਿਲਾਂ, ਸਾਨੂੰ ਉਹਨਾਂ ਨੇ ਉੱਥੋਂ ਚਿੱਠੀ ਦੇਣੀ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ।
ਇੱਥੇ ਆ ਕੇ ਸਾਨੂੰ ਕਿਤੇ ਐ ਬੈਠਣ ਦੀ ਥੋੜ੍ਹਾ ਲੋੜ ਪੈਂਦੀ ਸੀ। ਹੁਣ ਤਾਂ ਮੈਨੇਜਮੈਂਟ ਬਦਲ ਗਈ ਤੇ ਹੁਣ ਆਏ ਹੁੰਦੇ ਨਵੇਂ ਬੰਦੇ ਬਣ ਗਏ, ਆਪਾਂ ਨੂੰ ਜਾਣਦੇ ਨਹੀਂ।
ਅੱਛਾ ਜੀ। ਹਾਂਜੀ ਹਾਂਜੀ।
ਪਰ ਸਾਨੂੰ ਇਹ ਹੈ ਕਿ ਸਾਰਾ ਆਪਣੇ ਇੰਨਾ ਸੌਖਾ ਕਰਤਾ, ਯਾਤਰਾ ਕਰਨੀ ਔਖੀ ਨਹੀਂ ਲੱਗਦੀ ਅੱਜ।
ਸਹੀ। ਸਹੀ ਗੱਲ ਹੈ ਜੀ।
ਹੁਣ ਅਸੀਂ ਪੈਦਲ ਆਏ ਹਾਂ ਅੱਜ, ਰਾੜਾ ਸਾਹਿਬ ਤੋਂ ਚੱਲ ਕੇ ਆਏ। ਤੇ ਕੀ ਹੁੰਦਾ ਹੈਗਾ, ਸੰਗਤ ਇੰਨੀ ਦੋਸਤ ਬਣ ਜਾਂਦੀ।
ਰਾੜਾ ਸਾਹਿਬ ਲੁਧਿਆਣਾ ਚੱਲ।
ਹੁਣ ਦਿੱਲੀ ਬਾਈ ਜੀ ਦਿੱਲੀ ਦੇ ਨੇ, ਇਹ ਦੋਸਤ ਬਣ ਗਏ, ਇਹਨਾਂ ਦੇ ਨਾਲ ਦੋ ਜਾਣੇ ਹੋਰ ਹੈ, ਉਹ ਵੀ ਮਿੱਤਰ ਬਣ ਗਏ, ਉਹ ਹਲੇ ਪਿੱਛੇ ਆ ਰਹੇ ਆ।
ਹਾਂਜੀ।
ਤੇ ਸਾਨੂੰ ਤੁਸੀਂ ਵੀ ਆਏ ਹੋ, ਬਹੁਤ ਧੰਨਵਾਦ ਤੁਹਾਡਾ।
ਠੀਕ।
ਔਰ ਯਾਤਰਾ ਬੜੀ ਸੁਖਾਲੀ ਹੈ, ਕੋਈ ਔਖਾ ਨਹੀਂ। ਸਿਰਫ ਤੁਸੀਂ ਇਹ ਸੋਚ ਕੇ ਆਇਆ ਕਰੋ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਨਾਲ ਨਾਲ ਤੁਸੀਂ ਵੀ ਯਾਤਰਾ ਕਰਿਓ, ਮਹਾਰਾਜ ਨਾਲ ਰਹਿੰਦੇ ਨੇ ਜੀ।
ਠੀਕ ਹੈ ਜੀ। ਹਾਂਜੀ।
ਹੁਣ ਸਾਨੂੰ ਫੀਲ ਹੀ ਨਾ ਕੋਈ ਲੱਤਾਂ ਦੁਖਣੀਆਂ ਜੇ ਉਹ ਫਲਾਣ ਦੁਕਾਨ ਥੋੜਾ ਹੀ ਹੈ, ਆਰਾਮ ਨਾਲ ਆਏ ਆ ਤੁਰ ਕੇ ਤੇ ਕੋਈ ਲੱਤਾਂ ਨਹੀਂ ਦੁਖਦੀਆਂ।
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਹਾਂ, ਤੇ ਤੁਸੀਂ ਵੀ ਆਉਣੇ ਹੋ, ਤੁਹਾਡਾ ਵੀ ਧੰਨਵਾਦ।
ਸਹੀ ਹੈ।
ਹੋਰ ਵੀ ਸੰਗਤਾਂ ਨੂੰ ਕਹੋ ਗਾਹਾਂ ਦੀ ਗਾਹਾਂ ਆਓ।
ਵਾਹਿਗੁਰੂ ਜੀ। ਤੁਸੀਂ ਆਪਣਾ ਨਾਂ ਨਹੀਂ ਦੱਸਿਆ ਜੀ?
ਮੈਂ ਦਾਸ ਭੂਪ ਸਿੰਘ ਰਾੜਾ ਸਾਹਿਬ ਤੋਂ, ਇੱਕ ਹਕੀਮ ਆ, ਦੇਸੀ ਦਵਾਈ ਕਰਦੇ ਆ ਤੇ ਹਰ ਸਾਲ ਆਈਦਾ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਦਸ ਦਸ ਹੋਰੇ ਸਾਈਕਲਾਂ 'ਤੇ ਆਏ ਨੇ ਜੀ।
ਉਹ ਕਿੱਥੋਂ ਆਏ ਬਾਈ ਜੀ ਤੁਸੀਂ?
ਮੈਂ ਦਮਦਮਾ ਸਾਹਿਬ ਤਲਵੰਡੀ ਸਾਬੋ ਕੋਲੇ ਪਿੰਡ ਆ ਜੀ ਮੇਰਾ ਸੂਰਤੀਆ।
ਤਲਵੰਡੀ ਸਾਬੋ ਤੋਂ, ਸੂਰਤੀਆ।
ਤੇ ਇਹ ਮੈਨੂੰ ਰਸਤੇ 'ਚ ਮਿਲੇ, ਇਹ ਆਲ ਇੰਡੀਆ ਕਰ ਰਹੇ ਨੇਗੇ ਤੇ
ਮੈਂ ਲੁਧਿਆਣੇ ਤੋਂ ਹੀ ਹਾਂ।
ਠੀਕ ਹੈ ਜੀ,
ਮੈਂ ਵੈਸੇ ਇੱਧਰ ਨੂੰ ਆਇਆ ਸੀ ਇਕੱਲਾ, ਇਹ ਮੈਨੂੰ ਰਾਹ 'ਚ ਮਿਲੇ ਜੀ।
ਚਲੋ ਜੀ, ਬਹੁਤ ਵਧੀਆ। ਤੁਸੀਂ ਯਾ- ਯਾਤਰਾ ਜਿਹੜੀ ਸਾਈਕਲ ਤੇ ਕੀਤੀ ਹੈ, ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ।
ਹਾਂਜੀ। ਹਾਂਜੀ।
ਵੈਸੇ ਤੁਸੀਂ ਬਠਿੰਡੇ ਜ਼ਿਲ੍ਹੇ ਚ ਆਓ ਤੇ ਬਠਿੰਡਾ ਜ਼ਿਲ੍ਹਾ ਮੇਰਾ ਵੀ ਹੈ, ਮੈਂ ਬਠਿੰਡੇ ਦਾ ਹੀ ਹਾਂ, ਪਿੰਡ ਬਹਿਮਣ ਦਵਾਨਾ ਮੇਰਾ।
ਹਾਂਜੀ ਹਾਂਜੀ। ਪਿੰਡ ਅਤੇ ਜ਼ਿਲ੍ਹਾ ਸਾਨੂੰ ਸਰਸਾ ਲੱਗ ਜਾਂਦਾ, ਉਹ ਅਸੀਂ ਬਠਿੰਡੇ ਦੇ ਨਾਲ ਹੀ ਹਾਂ ਜੀ ਤੇ ਪੰਜਾਬ 'ਚ ਆ, ਗੂੜੇ ਪੰਜਾਬ 'ਚ ਆ ਅਸੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ ਬਹੁਤ ਚੰਗਾ ਲੱਗਿਆ ਜੀ ਮਿਲ ਕੇ ਤੁਹਾਨੂੰ।
ਤੇ ਵਧੀਆ ਲੱਗਿਆ ਜੀ, ਧੰਨਵਾਦ ਜੀ,
ਠੀਕ ਹੈ ਬਾਈ ਜੀ, ਸਤਿ ਸ਼੍ਰੀ
ਧੰਨਵਾਦ ਜੀ
ਸਤਿ ਸ੍ਰੀ ਅਕਾਲ ਜੀ।
ਅਕਾਲ।
ਧੰਨਵਾਦ ਬਹੁਤ ਬਹੁਤ।
ਚਲੋ ਜੀ ਕਿਹੜੇ
ਲੁਧਿਆਣੇ ਕਿੱਥੇ ਰਹਿੰਦੇ ਆ?
ਗੱਲਾਂ ਵੀਰ ਜੀ ਇਹ ਚੰਗੀਆਂ ਨਹੀਂ ਜਿੰਮ ਵਾਲੇ ਮੁੰਡਿਆਂ ਨੂੰ ਇਹ ਗੱਲਾਂ ਸੋਹਣੀਆਂ ਨਹੀਂ ਗੀਆਂ।
ਇਹ ਤਾਂ ਮੂੰਹ ਹੀ ਮਿੱਠਾ ਕਰਨਾ ਹੈਗਾ।
ਉਹ ਚੁੱਪ ਕਰੋ ਇਹ ਤਾਂ ਆਪਣਾ ਇਹ ਆਪਣੀ ਗੋਲ ਗੁਲਾਬ ਜਾਮਣ ਇਹ ਤਾਂ ਜਲੇਬੀਆਂ ਨਹੀਂ ਮਿਲੀਆਂ ਅਸੀਂ ਤਾਂ ਪਾੜ ਦੇਣੀਆਂ ਸੀਗੀਆਂ।
ਇਵੇਂ ਉੱਤੇ ਹੋਏ ਖੜੇ ਹੈਗੇ।
ਨਾ ਨਾ, ਇਹ ਤਾਂ ਕੱਲੀ ਨੀਤ ਹੀ ਸਿੱਟੀ ਹੋਈ ਹੈ। ਰੇਟ ਪੁੱਛ ਕੇ ਮੁੜ ਜਾਏ ਗੱਲਾਂ।
25 ਰੁਪਈਆ ਦਾ ਇੱਕ ਹੈ। ਚੱਲੀ।
ਫਟੇ ਨੇ ਬਾਈ ਫਿਰ ਮੁੰਡੇ ਕਹਿੰਦੇ 25 ਰੁਪਿਆਂ ਦੀ ਇੱਕ ਗੁਲਾਬ ਜਾਮਣ।
ਆਪਦੀ ਪਲੇਟ ਦੇ ਦਿਖਾ ਦੇ।
ਆਪਣੇ ਵਾਲੀ ਤਾਂ ਆਹ ਪਈ ਹੈਗੀ।
ਸਭ ਤੋਂ ਪਹਿਲੇ ਆਪ ਮੁਕਾ ਗਿਆ ਜੀ। ਇਹ ਤੁਹਾਡਾ ਵਲੋਗਰ ਆਪ ਮੁਕਾ ਗਿਆ ਸਭ ਤੋਂ ਪਹਿਲੇ।
ਤੇ ਚਲੋ ਬਾਈ ਹੁਣ ਆਪਾਂ ਬਹੁਤ ਲੇਟ ਹੋ ਗਏ।
ਆ ਪਹਿਲੀ 40 ਦਿਨਾਂ ਚ ਮਿੱਠਾ ਅੱਜ ਖਾਣ ਲੱਗੇ ਆ। ਵੈਸੇ ਤਾਂ ਖਾਦਾ ਪਰ ਆ 25
ਕਾਹਨੂੰ ਮਿੱਠਾ ਖਾਦਾਗਾ
ਐਵੇਂ ਮਾਰੀ ਜਾਂਦਾ ਮੰਗ ਕੇ ਮੰਗਵੀਂ ਜਲੇਬੀ ਵੀ ਖਾਧੀ ਇਹਨੇ।
ਜਲੇਬੀਆਂ ਖਾਧੀਆਂ ਚਾਹ ਪੀ ਜਾਂਦੇ ਆ ਮਿੱਠੀ।
ਆਂਧਰਾ ਵਾਲੇ ਉਹ ਸਾਊਥ ਵਾਲਿਆਂ ਕੋ ਜਲੇਬੀ ਲੈ ਕੇ ਖਾਧੀ ਇਹਨੇ।
ਕਿੱਥੇ ਆ ਮੈਨੂੰ ਯਾਦ।
ਨਹੀਂ ਆਉਂਦਾ ਮੈਨੂੰ ਤਾਂ।
ਇੱਕ ਬਾਈ ਸੱਚ ਕਮੈਂਟ ਬਹੁਤ ਜਾਣੇ ਕਰਦੇ ਆ। ਪਹਿਲਾਂ ਗੱਲ ਤਾਂ ਬਾਈ ਤੁਸੀਂ ਬਰਾੜ ਇੱਕ ਤਾਂ ਉਹ ਦੱਸ ਦਿਓ ਵੀ ਤੁਹਾਡੀ ਵੀਡੀਓ ਕਿਉਂ ਨਹੀਂ ਆਉਂਦੀ?
ਵੀਡੀਓ ਬਈ ਨੈਟਵਰਕ ਬਸ ਇੱਥੇ ਇੰਨਾ ਕੀ ਹੈ ਕਿ ਮੈਸੇਜ ਹੀ 5-4 ਮਿੰਟਾਂ ਬਾਅਦ ਲੇਟ ਜਾਂਦਾ ਹੈਗਾ। ਤੇ
ਬਹੁਤ ਕਮੈਂਟ ਆਏ ਵੀ ਬਾਈ ਦੀ ਵੀਡੀਓ ਕਿਉਂ ਨਹੀਂ ਆਉਂਦੀ।
ਅਹ ਸਤਿ ਸ੍ਰੀ ਅਕਾਲ ਬਾਈ ਜੀ ਚੜ੍ਹਦੀ ਕਲਾ।
ਕੀ ਹਾਲ ਹੈ ਵੀਰੇ? ਹੁਣ ਦੇਖਦਾ ਨਾ ਬਲੌਗ
ਧੰਨਵਾਦ।
ਅਸੀਂ ਕਾ
ਚੱਲੀ ਜਾਣ ਦੀ
ਹੋਰ ਵਧੀਆ ਵੀਰੇ?
ਬਾਈ ਠੀਕ ਹੋ ਜੀ?
ਉਹਨਾਂ
ਹਾਂਜੀ ਹਾਂ ਵਧੀਆ ਵੀਰੇ।
ਹੈਂ, ਵਧੀਆ ਐਨ ਚੜ੍ਹਦੀ ਕਲਾ ਬਾਈ ਤੁਸੀਂ ਦੱਸੋ
ਸਾਈਕਲ ਪਰ ਤੁਸੀਂ ਵਾਪਸ ਜਾ ਰਹੇ ਹੋ ਹੁਣ?
ਕੀ ਹਾਲ ਹੈ ਬਾਈ ਠੀਕ ਹੈ ਜੀ?
ਹਾਂ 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 ਸਾਈਕਲ ਵਾਪਸ ਨਹੀਂ ਜਾਂਦੇ ਬਈ ਅੱਗੇ
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ।
ਹਾਂ ਉੱਪਰ ਜਾਣਾ।
ਜਾਵਾਂਗੇ ਤਿੱਬਤ ਬਾਰਡਰ ਵੱਲ।
ਅੱਛਾ। ਮੈਂ ਉਹਦੇ ਬਲੌਗ ਦੇਖਦਾ ਦੋਨਾਂ ਦੇ ਤੁਹਾਡੇ ਮੈਂ।
ਹਾਂ
ਠੀਕ ਹੈ ਬਾਈ ਧੰਨਵਾਦ
ਹਾਂ
ਮਿਹਰਬਾਨੀ ਬਾਈ
ਬਹੁਤ ਬਹੁਤ ਜੀ।
ਦੋਨਾਂ ਦੇ ਤੁਹਾਡੇ ਬਲੌਗ ਦੇਖਦਾ ਹੁੰਦਾ ਮੈਂ।
ਧੰਨਵਾਦ ਵੀਰੇ।
ਹਾਂ ਘਰੇ ਜਾ ਕੇ।
ਬਹੁਤ ਬਹੁਤ ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਤੇ ਵਧੀਆ ਰਹੀ ਯਾਤਰਾ
ਆਪਣਾ ਮੋਹਾਲੀ ਦੇ ਵੀਰੇ।
ਮੋਹਾਲੀ ਤੋਂ ਠੀਕ ਹੈ ਜੀ ਬਾਈ।
ਅੱਜ ਤਾਂ ਮੌਸਮ ਮੌਸਮ ਬਹੁਤ ਸਾਫ਼ ਹੈ ਵੀਰੇ ਕੱਲ੍ਹ ਮੀਂਹ ਪੈਂਦਾ ਰਿਹਾ ਸਾਰਾ ਦਿਨ ਹੀ।
ਠੀਕ ਹੈ ਵੀਰੇ ਮਿਲਦੇ।
ਠੀਕ ਹੈ ਜੀ ਠੀਕ ਹੈ ਠੀਕ ਹੈ ਜੀ।
ਠੀਕ ਹੈ ਬਾਈ ਸ਼ੁਕਰੀਆ ਜੀ ਬਾਈ ਜੀ ਠੀਕ ਹੈ ਭਰਾ ਤੇ ਗੱਲ ਬਾਈ ਹੁਣ ਆਏ ਆ ਇੱਥੇ ਸੰਗਤ ਬਾਹਲੀ ਹੋ ਜਾਂਦੀ ਆ ਟਾਵਰ ਛੋਟਾ ਜਿਹਾ ਵਿਚਾਰਾ ਉਹ ਦਬ ਜਾਂਦਾ ਹੈਗਾ। ਤੇ ਤਾਂ ਕਰਕੇ ਅਪਲੋਡ ਕਰਨ ਜੋਗਾ ਨੈਟ ਹੈ ਨਹੀਂ ਤਾਂ ਵੀਡੀਓ ਨਹੀਂ ਆ ਰਹੀਆਂ। ਥੱਲੇ ਚੱਲਦੇ ਆ ਉੱਥੇ ਜਾ ਕੇ ਦੇਖਦੇ ਆ ਵੀਡੀਓ ਅਪਲੋਡ ਹੁੰਦੀ ਆ ਕਿ ਨਹੀਂ। ਤੇ ਜਦੋਂ ਨੈਟ ਮਿਲਿਆ ਬਸ ਧੜਾ ਧੜ ਵੀਡੀਓ ਆ ਜਾਣੀ ਹੈ।
ਹਾਂ ਤੇ ਦੂਜੀ ਗੱਲ ਬਾਈ ਦੂਜੇ ਕਮੈਂਟ ਆਉਂਦੇ ਆ ਜਿਹੜੇ ਕਹਿੰਦੇ ਨਾਲ ਦੇ ਸਾਥੀਆਂ ਦੇ ਚੈਨਲਾਂ ਦਾ ਨਾਂ ਦੱਸੋ। ਸੰਦੀਪ ਬਾਈ ਆਪਦੇ ਚੈਨਲ ਦਾ ਨਾਂ ਦੱਸ ਬਾਈ ਕੀ ਹੈ।
ਮੇਰਾ ਬਈ ਸੰਦੀਪ ਦਾ ਸਫਰਨਾਮਾ ਤਾਂ ਹੈਗਾ। ਮੇਰਾ YouTube ਤੇ ਵੀਡੀਓ ਤਾਂ ਨਹੀਂ ਪੈਂਦੀ ਮੇਰੇ ਕੋਲ ਫੋਨ ਛੋਟਾ ਹੈ। ਮੈਂ ਇੰਸਟਾ ਤੇ ਅਪਲੋਡ ਕਰਦਾ ਜਿਵੇਂ ਬਿੱਟੂ ਬਾਈ ਦਾ ਹੋਇਆ ਬਰਾੜ ਬਾਈ ਤੋਂ ਵੀਡੀਓ ਵਾਡੀਓ ਬਣਾ ਬਣਾ ਲੈਂਦਾ
ਇਹ ਬਲੌਗ ਨਹੀਂ ਪਾਉਂਦਾ ਕੱਲੀਆਂ ਰੀਲਾਂ ਪਾਉਂਦਾ
ਇਹਦੀ ਹੋਰ ਵੱਡੀ ਗੱਲ ਬਈ ਇਹ ਨਾ ਟਰੈਕ ਕਰਕੇ ਆਇਆ।
ਆ ਚੱਪਲਾਂ
ਆ ਚੱਪਲਾਂ 'ਚ। ਇਹ ਪਹਾੜੀ ਬੰਦੇ ਹੀ ਕਰ ਸਕਦੇ ਹੁੰਦੇ ਆ ਇਹਦੇ ਆਪਣਾ ਪੰਜਾਬੀ ਬੰਦਾ ਇਹ ਕਰਕੇ ਆਏਗਾ ਚੱਪਲਾਂ 'ਚ
ਹਾਂ।
ਨਾਲੇ ਚੱਪਲਾਂ 'ਚ ਗਲੇਸ਼ੀਅਰ 'ਚ ਜਾਣ ਵਾਲਾ ਪਹਿਲਾ ਬੰਦਾ ਇਹੀ ਲੱਗਦਾ ਮੈਨੂੰ।
ਹਾਂ। ਤੇ ਤੁਸੀਂ ਵੀ ਆਪਦਾ ਚੈਨਲ ਦੱਸੋ ਬਾਈ।
ਵੀਰੇ ਉਹ ਤਾਂ ਮੇਰਾ ਚੈਨਲ ਹੈਗਾ ਵੰਡਰ ਵਿਦਆਊਟ ਵੈਲਥ ਪਰ ਮੈਂ ਇਸ ਟਾਈਮ ਜਿਹੜਾ ਆਪਣਾ ਵਲੋਗਿੰਗ ਨਹੀਂ ਪਾ ਰਿਹਾ। ਹੁਣ ਆ ਥੱਲੇ ਜਾ ਕੇ ਆਪਣੀ ਰੈਗੂਲਰ ਵਲੋਗਿੰਗ ਆਣੀ ਸ਼ੁਰੂ ਹੋ ਜੂਗੀ। ਉਹ ਤਿੰਨ ਚਾਰ ਵਲੋਗ ਪਾਏ ਆ ਮੈਂ ਲੇਟੈਸਟ ਆਪਣੀ ਜਰਨੀ ਦੇ ਪਰ ਮੈਂ ਹੁਣ ਜਿਹੜਾ ਸ਼ੁਰੂ ਕਰਦਾ ਦੁਬਾਰਾ ਪਰ ਆਪਣਾ ਰੀਲਾਂ ਜੀਆਂ ਪਾਈ ਜੰਨੇ ਆ।
ਤੇ ਜਿਹੜਾ ਮੇਰਾ ਇੰਸਟਾ ਤੇ ਚੈਨਲ ਹੈ ਸੰਦੀਪ ਦਾ ਸਫਰਨਾਮਾ ਉਹ ਤੇ ਫੋਲੋ ਕਰ ਲਓ ਮੈਨੂੰ ਉਹ ਤੇ ਜ਼ਿਆਦਾ ਮੈਂ ਰੀਲਾਂ ਪਾਉਂਦਾ ਕਿਉਂਕਿ ਇੱਧਰੋਂ ਉੱਧਰੋਂ ਮੈਂ ਰੀਲਾਂ ਸੇਵ ਕਰਕੇ ਅਪਲੋਡ ਕਰ ਦਿੰਦਾ।
ਠੀਕ ਹੈ ਜੀ ਸੰਗਤ ਜੀ ਪਾਈਏ ਚੱਲੇ ਹੁਣ ਆਪਾਂ।
ਹਾਂਜੀ
ਚਲੋ ਜੀ। ਗੋਬਿੰਦ ਧਾਮ ਜੀ ਘਾਂਗਰੀਆ ਚੋਂ ਬਸ ਨਿਕਲਣ ਹੀ ਲੱਗੇ ਸੀਗੇ ਤੇ ਬਰਾੜ ਬਾਈ ਦਾ ਸਾਥੀ ਉਹ ਸ਼ੇਰਾ ਕਿੱਧਰ ਹੈ?
ਆਏ ਤੋਂ ਲੰਘ ਜਾਂਦੇ ਚੱਲੀ ਜਾਣ ਦੇ ਚੱਲੀ ਜਾਣ ਦੇ ਵੀ ਨੈਚੁਰਲ
ਇਹ ਨਾ ਕੋਈ ਨਾ ਕੋਈ ਇਹ ਵਕਤ ਹੈ।
नहीं आगे जाने नहीं देते ना क्योंकि अ, गंदा हो जाता है रास्ता गंदा हो जाता है माटी
ਹਾਂ ਅੱਜ ਅੱਜ ਕਰਕੇ ਕਿਉਂ ਨਹੀਂ ਜਾਣ ਦਿੱਤੇ ਅੱਛਾ
ਆ ਬਰਾੜ ਬਾਈ ਤੇ ਬਰਾੜ ਬਾਈ ਦੇ ਸਾਥੀ ਗੌਰਵ ਬਾਈ ਸਤਿ ਸ਼੍ਰੀ ਅਕਾਲ ਬਾਈ।
हाँ जी ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਸਾਰੇ ਬਾਈ ਇਹਨਾਂ ਨੂੰ ਜਾਣਦੇ ਹੋ ਜਿਹੜੇ ਉੱਤਰਾਖੰਡ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹੈਗੇ ਆਪਦੇ ਚੈਨਲ ਤੇ।
ਹਾਂ ਉੱਤਰਾਖੰਡ ਵਾਲਾ ਐਕਸਪਲੋਰਰ ਬਾਈ ਦਾ ਚੈਨਲ ਹੈ
ਤੇ ਹਾਂ ਤੇ ਬਾਈ ਨੇ ਪ- ਗੂੜ੍ਹੀ ਲਿਆ ਜਾਗੀ ਤੇ ਸਾਡੇ ਨਾਲ ਵੀ ਸਾਰਿਆਂ ਨਾਲ ਮੁਲਾਕਾਤ ਬਾਈ ਦੀ ਕਰਾਈ ਤੇ ਬਾਈ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ।
मुझे भी बहुत अच्छा लगा आप लोगों से मिलकर।
ਤੇ ਅਪਡੇਟ ਦੇ ਹੀ ਜਾਇਆ ਕਰੋ ਨਾਲ ਦੀ ਨਾਲ ਠੀਕ ਹੈ ਜੀ?
बिल्कुल बिल्कुल मैं सबको अपडेट देने की जी।
ਸਾਡੇ ਪੰਜਾਬੀ ਭਰਾ ਤੁਹਾਡੀ ਵੇਟ ਕਰਦੇ ਰਹਿੰਦੇ ਆ ਵੀਡੀਓ ਦੀ।
ਅੱਜ ਕੀ ਅਪਡੇਟ
हाँ मैं अपडेट देते रहूंगा मतलब हेल्प मिलनी चाहिए और डरने की बात नहीं होती यात्रा में। मतलब पूरे श्रद्धा भाव से आओगे तो गुरु दर्शन जरूर देंगे आपको और आपको खुद ही लेकर के जाएंगे दर्शन के लिए तो डरने वाली बात नहीं होती है।
ਹਾਂਜੀ ਹਾਂਜੀ
निश्चिंत आओ सब आपकी हेल्प करने के लिए रेडी होते हैं सारी संगतों की। बाकी आप लोगों भाई लोगों का प्यार रहता है तो सब अच्छा ही होता है।
ਹਾਂਜੀ।
ਠੀਕ ਹੈ ਜੀ ਤੇ ਅਗਲੀ ਵਾਰੀ ਗੁਰੂ ਮਹਾਰਾਜ ਨੇ ਦਰਸ਼ਨ ਕਰਾਏ ਤਾਂ ਜ਼ਰੂਰ ਫਿਰ ਤੁਹਾਨੂੰ ਦੂਰ ਜ਼ਰੂਰ ਮਿਲਾਂਗੇ ਜੀ।
Thank you ji. जी जी ज़रूर।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਈ
ओके ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਸਤਿ ਸ੍ਰੀ ਅਕਾਲ ਜੀ।
ਥੋੜਾ ਜਿਹਾ ਚੱਲਦੇ ਆਂਗੇ ਤੇ ਆਪਣੇ ਵੀਰ ਭਾਈ ਜਿਹੜੇ ਆਪਾਂ ਨੂੰ ਦੇਖਣ ਵਾਲੇ ਆ, ਨਾਲ ਜੁੜੇ ਹੋਏ ਹੈਗੇ ਤੇ ਰਸਤੇ 'ਚ ਮਿਲ ਜਾਂਦੇ ਆ। ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਬਾਈ?
ਨਾਭੇ ਤੋਂ।
ਨਾਭੇ ਤੋਂ ਜੀ। ਤੇ ਦਰਸ਼ਨ ਕਰਨ ਚੱਲੇ ਹੋ ਫਿਰ ਹੈ?
ਹੈ
ਪਰਮਾਤਮਾ ਦੇ ਘਰ ਨਾਲ ਬੱਚੇ ਹੈਗੇ ਜੀ। ਤੁਸੀਂ ਵੀ ਜ਼ਰੂਰ ਆਓ ਕਈ ਲੋਕ ਡਰਦੇ ਰਹਿੰਦੇ ਆ ਬਹੁਤ ਬਰਫ਼ ਹੈ ਜੇ ਆ ਉਹ ਆ। ਆਹ ਦੇਖ ਲਓ ਛੋਟੇ ਛੋਟੇ ਨਾਲ ਬੱਚੇ ਆ ਸਾਰੀ ਫੈਮਿਲੀ ਆ।
ਨਾ ਬਹੁਤ ਵਧੀਆ ਕੋਈ ਐਨ ਆਓ ਕੋਈ ਨਾ ਪਰ ਕਾਫੀ ਸਾਲ ਹੋ ਗਏ ਕਾਫੀ ਸਾਲ ਮਗਰੋਂ ਆਏ।
ਪਹਿਲਾਂ ਵੀ ਆਏ ਹੋ ਕਦੇ ਜੀ? ਚਲੋ ਵਾਹਿਗੁਰੂ ਦੀ ਮਿਹਰ ਹੋਈ ਐਤਕੀਂ ਫੇਰ ਆਏ ਹੋ ਹਨਾ ਜੀ? ਤੇ ਪ੍ਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ। ਤੇ ਵੀਡੀਓ ਆਪਣੀ ਦੇਖਦੇ ਹੁੰਦੇ ਆ ਜੀ?
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤਾਂ ਹੀ ਮੈਂ ਕਿਹਾ ਜੀ ਦੇਸੀ ਸਾਈਕਲਾਂ ਨਾਲ ਪਹੁੰਚ ਗਏ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ। ਟਾਈਮ 3:10 ਮਿੰਟ ਹੋ ਗਿਆ ਜੀ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਤੇ ਰਾਹ 'ਚ ਆਪਣੇ ਭਰਾ ਮਿਲ ਜਾਂਦੇ ਹੈਗੇ ਤੇ ਅੱਜ ਸਾਰੀ ਸੰਗਤ ਨਾਲ ਆਪਾਂ ਮਿਲ ਕੇ ਹੀ ਜਾਣਾਗਾ। ਤੇ ਬਾਈ ਸਤਿ ਸ੍ਰੀ ਅਕਾਲ ਜੀ। ਲੰਘੇ ਜਾਂਦੇ ਸੀ ਬਾਈਆਂ ਨੇ ਬਾਜ ਮਾਰ ਲਈ। ਤੇ ਬਾਈ ਕਿਹੜੇ ਜਗ੍ਹਾ ਤੋਂ ਆਏ ਜੀ?
ਮਾਨਸਾ ਤੋਂ ਬਈ।
ਮਾਨਸਾ ਤੋਂ। ਤੁਸੀਂ ਬਾਈ?
ਰਤੀਆ ਬਈ।
ਰਤੀਆ। ਤੁਸੀਂ ਜੀ?
ਆਪਾਂ ਰਤੀਆ ਤੋਂ ਜੀ।
ਤੇ ਆਪਣੇ ਨਾਲ ਬਾਈ ਜੁੜੇ ਹੋਏ ਆਪਣੇ ਚੈਨਲ ਰਾਹੀਂ ਤੇ ਬਾਈ ਦਰਸ਼ਨ ਕਰਨ ਚੱਲੇ ਨੇ। ਕਿੱਦੇ ਚੱਲੇ ਸੀ ਬਾਈ ਤੁਸੀਂ ਪਿੰਡੋਂ?
ਭਾਈ ਦੋ ਦਿਨ ਹੋ ਗਏ।
ਦੋ ਦਿਨ ਸ਼ਹਿਰ ਤੋਂ ਸੌਰੀ ਬਾਈ ਗਲਤੀ ਹੋ ਗਈ। ਤੇ ਪਿੰਡ ਵਾਲੇ ਵੀ ਆ ਵਿੱਚ ਮੁੰਡੇ ਸ਼ਹਿਰ ਵਾਲੇ ਵੀ ਆ ਤੇ ਪ੍ਰਮਾਤਮਾ ਬਾਈ ਤੁਹਾਡੀ ਯਾਤਰਾ ਸਫਲ ਕਰੇ ਤੇ ਬਹੁਤ ਬਹੁਤ ਧੰਨਵਾਦ ਬਾਈ। ਤੇ ਅੱਜ ਬਾਈ ਆਪਾਂ ਨੂੰ ਜਿਹੜੇ ਵੀ ਆਪਣੇ ਵੀਰ ਭਾਈ ਹਨਾ ਮਿਲਦੇ ਰਹਿਣਗੇ ਤੇ ਆਪਾਂ ਹਰੇਕ ਨਾਲ ਵੀਡੀਓ ਬਣਾਵਾਂਗੇ। ਤੇ ਇੱਕ ਗੱਲ ਹੋਰ ਸੀ ਬਾਈ ਤੇ ਕਮੈਂਟ ਵਾਹਵਾ ਦੇ ਆਈ ਜਾਂਦੇ ਸੀਗੇ ਹਨਾ ਤੇ ਕਈ ਵੀ ਤੂੰ ਪਿੰਡ ਦਾ ਨਾਂ ਗਲਤ ਬੋਲ ਦਿੰਦਾ। ਤੇ ਇੱਥੇ ਬਾਈ ਉੱਤਰਾਖੰਡ 'ਚ ਨਾ ਬੋਰਡ ਲੱਗੇ ਹੁੰਦੇ ਆ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਤੇ ਉਹਨਾਂ ਤੇ ਅੰਗਰੇਜ਼ੀ 'ਚ ਨਾਂ ਲਿਖੇ ਹੈਗੇ ਪਿੰਡਾਂ ਦੇ। ਤੇ ਅੰਗਰੇਜ਼ੀ ਨੂੰ ਅਸੀਂ ਤਾਂ ਬਹੁਤ ਪਿਆਰ ਕੀਤਾ ਪਰ ਅੰਗਰੇਜ਼ੀ ਨੇ ਸਾਨੂੰ ਨਹੀਂ ਕਰਿਆਗਾ। ਤੇ ਉਹ ਗੱਲ ਵੀ ਆਪ ਹੀ ਸਮਝ ਸਮਝ ਲਿਆ ਕਰੋ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਤੇ ਭਰਾ ਨੂੰ ਮਾਫ ਕਰ ਦਿਆ ਕਰੋ ਬਾਈ ਯਾਰ।
ਜਦੋਂ ਤੁਸੀਂ ਸਮਝ ਲਾ ਇੱਥੇ ਪਹੁੰਚ ਗਏ ਅਸੀਂ ਪਿੰਡੋਂ ਉਦੋਂ ਤੁਰੇ ਆ।
ਹੱਸ ਲਓ ਮਾੜਾ ਜਿਹਾ।
ਅ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਵੀ ਜਿੰਨੇ ਵੀ ਅੱਜ ਆਪਣੇ ਵੀਰ ਭਾਈ ਆਪਾਂ ਨੂੰ ਸੰਗਤ ਆਪਣੀ ਅ, ਚਾਹਣ ਵਾਲੇ ਆਪਾਂ ਨੂੰ ਜਿਹੜੇ ਦੇਖਦੇ ਆ ਮਿਲਦੇ ਰਹਿਣਗੇ ਤੇ ਆਪਾਂ ਹਰੇਕ ਨਾਲ ਅੱਜ ਵੀਡੀਓ ਬਣਾ ਕੇ ਜਾਵਾਂਗੇ। ਅ, ਸਤਿ ਸ਼੍ਰੀ ਅਕਾਲ ਬਾਈ। ਅ, ਕਿਹੜੀ ਜਗ੍ਹਾ ਤੋਂ ਬਾਈ ਤੁਸੀਂ?
ਜੀ ਮੈਂ ਖੰਨੇ ਤੋਂ ਆਇਆ ਜੀ।
ਖੰਨੇ ਤੋਂ ਜੀ। ਤੇ ਪਰਮਾਤਮਾ ਦੇ ਦਰਸ਼ਨ ਕਰਨ ਚੱਲੇ ਆ। ਤੇ ਬਾਈ ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਭਾਜੀ ਅਸੀਂ ਫਗਵਾੜੇ ਤੋਂ ਆ।
ਤੇ ਕੀ ਨਾਮ ਬਾਈ?
ਦਲਜਿੰਦਰ ਆ ਭਾਜੀ ਨਾਮ ਮੇਰਾ।
ਤੇ ਆਪਣੀਆਂ ਵੀਡੀਓ ਬਾਈ ਦੇਖਦੇ ਹੁੰਦੇ ਹੋ?
ਮੈਂ ਕਿਹਾ ਜੀ ਪੂਰੀਆਂ ਜੀ ਤੁਹਾਡੀਆਂ ਵੀਡੀਓ ਦੇਖ ਕੇ ਇਹਨਾਂ ਨੇ ਤਾਂ
ਦੇਖਦੇ ਆ ਤੁਹਾਡੀ ਦੇਖਦੇ ਆ ਜੀ।
ਬਹੁਤ ਬਹੁਤ ਧੰਨਵਾਦ।
ਮਨ ਖਰਾਬ ਕੀਤਾ ਸਾਡਾ ਵੀ ਜਾਣਾ ਹੀ ਪੈਣਾ। ਇਹ ਤਾਂ ਟਿਕੇ ਹੀ ਜਾਂਦੇ। ਹਾਂ।
ਤੇ ਮਨ ਲੱਗਿਆ ਪਿਆ ਬਈ ਰਸਤੇ 'ਚ ਜਦੋਂ ਇੰਨੀਆਂ ਪਿਆਰੀਆਂ ਸੰਗਤਾਂ ਮਿਲਦੀਆਂ ਨਾ।
ਮੈਂ ਕਿਹਾ ਜੀ ਹਾਂ। ਇਹਨਾਂ ਚਲੋ ਭਾਈ ਜਿਹੜੇ ਜਿਹੜੇ ਆਉਂਦੇ ਉਹ ਵੀ ਤਾਂ ਦਰਸ਼ਨ ਕਰਨੇ ਹੀ ਕਰਨੇ ਤੁਸੀਂ ਬਹੁਤ ਵਧੀਆ ਚੀਜ਼ ਆ ਦੁਨੀਆ ਜਿਹੜੀ ਤੁਹਾਨੂੰ ਦੇਖਣ ਡਈ ਆ ਘਰ ਬੈਠੇ।
ਹਾਂ। ਹਾਂਜੀ ਹਾਂਜੀ ਬਾਈ।
ਹਾਂਜੀ ਹਾਂਜੀ ਬਹੁਤ ਵਧੀਆ। ਚਲੋ ਹੁਣ ਤੁਸੀਂ ਦਬਦਬਾ ਵੀਡੀਓ ਪਾਓ ਦੁਨੀਆ ਜਿਹੜੀ ਤੁਹਾਨੂੰ ਦੇਖੇ ਸਾਰੇ ਉਡੀਕ 'ਚ ਬੈਠੇ ਆ।
ਹਾਂ।
ਕਮੈਂਟ ਬਹੁਤ ਆਈ ਜਾਂਦੇ ਇੱਕ ਦੂਜੇ ਕਿਉਂਕਿ
ਹਾਂਜੀ ਹਾਂ।
ਸਾਰਾ ਭਵਿਆਨ ਸਾਰਾ
ਸਾਡੇ ਚਾਰੇ ਹੁਣ ਇਕੱਠੇ ਨਾ ਹੁਣ
ਨਾ
ਹਾਂ ਦੁਨੀਆ ਮੈਂ ਕਿਹਾ ਬਹੁਤ
ਇੱਕ ਦੂਜੇ ਨੂੰ ਕਮੈਂਟ ਆਈ ਜਾਂਦਾ ਬਾਈ ਵੀਡੀਓ ਕਿਉਂ ਨਹੀਂ ਅਪਲੋਡ ਹੋਈ।
ਅਸੀਂ ਤਾਂ ਸੋਚੀ ਜਾਂਦੇ ਸੀ ਐਲਨ ਮਾਸਕ ਨਾਲ ਕਰ ਲਈਏ ਉਹਨਾਂ ਨਾਲ ਗੱਲ ਉਹ ਸਾਨੂੰ
ਬੈਠੀ ਆ ਤੁਹਾਨੂੰ ਦੇਖਣ ਵਾਲੀ।
ਨੈਟਵਰਕ ਨਹੀਂ ਨਾ ਆਉਂਦਾ ਜੀ, ਕੀ ਕਰਕੇ।
ਨੈਟ ਨਾ ਲਵਾ ਕੇ ਦਿੱਤਾ
ਹਾਂ।
ਸਾਡਾ ਸਾਡਾ ਤਾਂ ਕੰਮ ਖੜਿਆ ਜਾਂਦਾ ਨਹੀਂ ਬੜਾ ਔਖਾ ਹੋ ਜਾਂਦਾ ਯਾਰ।
ਹਾਂ।
ਨਹੀਂ ਉਹ ਸਹੀ ਗੱਲ ਆ ਬ੍ਰਦਰ ਆਉਣਾ ਚਾਹੀਦੀ ਉਹ ਵਧੀਆ ਟੈਕਨੋਲੋਜੀ ਆ ਉਹ
ਤੁਹਾਡੇ ਨਾਲੋਂ ਜ਼ਿਆਦੇ
ਹਾਂਜੀ।
ਵਧੀਆ ਵੀਰੇ ਜਿੱਥੇ ਮਰਜ਼ੀ
ਸਟਾਰਲਿੰਕ ਵਾਲੀ।
ਹਾਂ ਤੁਹਾਡੇ ਨਾਲੋਂ ਜ਼ਿਆਦਾ ਦੁਨੀਆ
ਬੈਠ ਕੇ ਅਪਲੋਡ ਕਰਿਓ ਤੋਂ ਬਾਅਦ
ਜਿੱਥੇ ਮਰਜ਼ੀ ਕਰ ਲਓ।
ਔਖੀ ਆ ਜਿਹਨੀ ਦੇਖਿਆ ਨਹੀਂ ਮੁੜ ਕੇ ਹੁਣ।
ਹਾਂ ਵੀ ਉਹਨਾਂ ਨੇ ਐਵੇਂ ਟੈਨਸ਼ਨ ਹੋਈ ਖੜੀ ਵੀ ਕੀ ਦਿੱਕਤ ਆ।
ਹਾਂ ਲੈ ਮੈਂ ਕਿਹਾ ਵੀ ਇੰਨੇ ਦਿਨ ਪੈ ਗਿਆ ਨਹੀਂ ਤਾਂ ਠਾਹ ਠਾਹ ਕੰਮ ਚੱਲਦਾ ਯਾਰ ਪੂਰਾ।
ਨਾ ਵੀਰੇ ਕੋਈ ਤਾਂ ਅਸੀਂ
ਪਤਾ ਕਿੰਨਾ ਉਹ ਲੜੀ ਬਣ ਜਾਂਦੀ ਆ ਬੰਦੇ ਦੀ।
ਹਾਂਜੀ ਹਾਂਜੀ ਹਾਂਜੀ।
ਹਾਂ
ਉਹ ਜਿੱਦਾਂ ਹੁਣ ਜਿੱਦਾਂ ਜਿੱਦਾਂ ਆਏ ਆ ਹੁਣ ਜਿਹੜੀ ਚੀਜ਼ ਮੂਹਰੇ ਆਉਣ ਨਹੀਂ ਡਈ ਹੁਣ ਉਹ ਕੰਮ ਰੁਕ ਗਿਆ।
ਨਹੀਂ ਹੁਣ ਉਹ ਹੁਣ ਸੁਨੇਹੇ ਪਤਾ ਕੀ ਆ ਰਿਹਾ ਬਈ ਜਿਵੇਂ ਮੈਂ ਤਾਂ ਉਹ ਤੇ ਲੜੀ ਬਾਈ ਪਾਉਣੇ ਨੇ ਜਿਵੇਂ 7 ਨੰਬਰ ਵਾਲਾ ਬਲੌਗ ਨਹੀਂ ਆਇਆ ਵੀਰੇ।
ਹਾਂਜੀ। ਆਈ ਜਾਂਦੇ। ਉਹ ਹੁਣ ਉਹ ਮੈਂ ਕਿਹਾ ਗੱਲ ਤਾਂ ਉਹੀ ਹੋ ਜਾਂਦੀ ਆ ਵੀ ਹੁਣ ਜਿਹੜਾ ਕੰਮ ਖੜ ਗਿਆ ਉਹਨੂੰ ਹੁਣ ਗਾਂਹ ਦਾ ਤੋਰੋ।
6 ਆਏ ਨੇ ਪਹਿਲਾਂ ਹੁਣ। ਹਾਂਜੀ ਬਈ ਨਾ ਸਾਨੂੰ ਬਾਲੀ
ਹਾਂਜੀ ਹਾਂਜੀ।
ਆ ਤੜਕੇ ਅੱਜ ਤੇ ਸ਼ਾਮ ਤੱਕ ਪੈ ਜੂਗੀ ਅਪਲੋਡ ਹੋ ਜੂਗੀ।
ਉਪਲਾ ਚੁਪਲੀ ਲੱਗ ਰਹੀ ਹੈ ਯਾਰ ਫਿਰ ਹੁਣ ਮੈਂ ਕਿਹਾ ਜੇ ਥੱਲੇ ਹੀ ਚਲੋ ਚੱਲ ਕੋਈ ਗੱਲ ਨਹੀਂ ਨਹੀਂ ਇਹ ਸਾਰੀਆਂ ਸੰਗਤਾਂ ਨੂੰ ਮਿਲ ਕੇ ਆਉਣਾ ਸੀ ਪੰਜ ਸੱਤ ਦਿਨ ਲਾ ਕੇ ਜਾਂਦੇ ਨਹੀਂ ਇੱਥੇ ਅਸੀਂ ਹਾਂਜੀ ਮਿਹਰਬਾਨੀ
ਨਹੀਂ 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 ਚਲੋ। ਨਹੀਂ ਨਹੀਂ ਚਲੋ ਬਾਬਾ ਬਹੁਤ ਵਧੀਆ ਭਾਜੀ ਤੁਹਾਡਾ। ਹਾਂ ਦੁਨੀਆ ਦੇ
ਠੀਕ
ਬਾਈ ਜੀ ਵਧੀਆ ਲੱਗਿਆ ਠੀਕ ਹੈ
ਨਾਲ ਹਾਂਜੀ ਹਾਂਜੀ ਚਲੋ ਠੀਕ।
ਠੀਕ ਹੈ ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ ਮਿਲਦੇ ਆ ਕੋਈ ਨਹੀਂ ਕੱਲ੍ਹ ਨੂੰ ਆ ਜਾਣਾ ਜੇ ਤਾਂ ਹੋਈ
ਹਾਂਜੀ ਹਾਂਜੀ ਜ਼ਰੂਰ ਬਾਈ।
ਹਾਂਜੀ।
ਕਿਸਮਤ ਚ ਫੇਰ ਮੇਲੇ ਹੋਣਗੇ ਜ਼ਰੂਰ।
ਹਾਂਜੀ ਜ਼ਰੂਰ ਜ਼ਰੂਰ ਬਾਈ ਯਾਰ।
ਠੀਕ ਹੈ ਬਾਈ, ਸਤਿ
ਹਾਂ ਠੀਕ ਹੈ ਬਾਈ ਠੀਕ
ਲਾਓ ਬਹਾਨੇ ਨਾਲ ਕਿਹੜਾ ਨਾਲ ਹੀ ਆ ਜਾਓ।
ਸ਼੍ਰੀ ਅਕਾਲ।
ਕੋਈ ਗੱਲ ਨਹੀਂ ਅਸੀਂ ਆਏ ਗੱਡੀ ਦੇ ਵਿੱਚ ਮਗਰੇ।
ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ ਵੀਰ ਜੀ
ਓਕੇ ਵੀਰੇ।
ਚੰਗਾ ਭਰਾ।
ਇਧਰੋਂ ਬਾਈਆਂ ਨਾਲ ਗੱਲਬਾਤ ਕਰਕੇ ਬਸ ਇੱਧਰ ਬਾਈ ਮੂੰਹ ਹੀ ਘੁਮਾਇਆ ਸੀ ਤੇ ਆ ਭਰਾ ਆਪਣੇ <laughs> ਮਗਰੀ ਖੜੇ ਸੀਗੇ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕਿਹੜੀ ਜਗ੍ਹਾ ਤੋਂ ਬਾਈ?
ਆਪਾਂ ਰਾਮਪੁਰਾ ਫੂਲ ਗਿੱਲ ਕਲਾਂ ਤੋਂ ਬਠਿੰਡਾ।
ਹਾਂ, ਆਪਣੇ ਏਰੀਏ ਦਾ ਹੀ ਹੈਗਾ ਭਰਾ, ਪਿੰਡਾਂ ਦੇ ਕੋਲ ਹੀ ਪਿੰਡ ਹੈਗਾ।
ਹਾਂਜੀ।
ਤੇ ਬਾਈ ਆਪਣੇ ਨਾਲ ਚੈਨਲ ਰਾਹੀਂ ਜੁੜਿਆ ਹੋਇਆ ਹੈਗਾ, ਵੀਡੀਓ ਦੇਖਦਾ ਹੈਗਾ। ਹਾਂਜੀ?
ਜਿੱਦੇ ਦੇ ਚੱਲੇ ਉਦੋਂ ਦੀ ਦੇਖਦੇ ਆ ਪਹਿਲਾਂ ਤੁਸੀਂ ਉੱਥੇ ਵੀ ਗਏ ਸੀਗੇ ਇੱਧਰ ਸ਼੍ਰੀਨਗਰ ਕਿੰਨੀ ਵਾਪਸ ਆ ਗਏ ਸੀਗੇ।
ਹਾਂਜੀ ਹਾਂਜੀ ਗਏ। ਹਾਂਜੀ, ਉਹ ਹਮਲਾ ਜਿਹਾ ਹੋ ਗਿਆ ਨਾ, ਮਾਹੌਲ ਜਿਹਾ ਖਰਾਬ ਹੋ ਗਿਆ ਤੇ ਵਾਪਸ ਆ ਗਏ ਸੀਗੇ।
ਹਾਂ। ਹਾਂ ਵਾਪਸ ਆ ਗਏ ਸੀਗੇ। ਫਿਰ ਸ਼ਾਇਦ ਤੁਸੀਂ ਤਿੰਨ ਦਿਨ ਘਰੇ ਲਾ ਕੇ ਆਏ ਹੋ ਕਹਿੰਦੇ ਸੀ।
ਹਾਂਜੀ ਹਾਂਜੀ।
ਤੁਹਾਡੇ ਬਲੌਗ ਹੋਰ ਵੀ ਚੱਲ ਜਾਣੇ ਸੀ ਤੁਸੀਂ ਹਮਲੇ ਦੇ ਵਿੱਚ ਜਾ ਕੇ ਵੀਡੀਓ ਬਣਾਉਂਦੇ
ਹਾਂ ਵੀਡੀਓ
ਨਾਲੇ ਗੋਲੀ ਖਾ ਕੇ ਆਂਦੇ।
ਵਾਇਰਲ ਵੱਧ ਹੋਣੀਆਂ ਸੀ।
ਹੋਰ
ਵਾਇਰਲ ਵੱਧ ਰੀਲਾਂ ਵਾਲੀਆਂ ਵਾਇਰਲ ਹੋਣੀਆਂ
ਘਰ ਦੇ ਫਿਰ ਘਰ ਦੇ ਫੋਨ ਵਾਲੇ
ਫਿਰ ਬਾਹਰ ਚੱਲਦੇ, ਸਹੀ ਗੱਲ ਹੈ ਜੀ, ਸਹੀ ਗੱਲ
ਸੀਗੀਆਂ।
ਘਰ ਦੇ ਟੈਨਸ਼ਨ ਵਾਲੀ ਲੈਂਦੇ ਨਾ ਫਿਰ।
ਹੈ ਸੰਗਤ। ਹਾਂ
ਤੇ
ਇਹ ਤਾਂ ਹੈ।
ਹਾਂਜੀ।
ਬਾਕੀ ਸਾਨੂੰ ਲੱਗਦਾ ਨਹੀਂ ਬਈ ਅਸੀਂ ਹਨੇਰਾ ਹੁੰਦੇ ਤੱਕ ਵੀ ਪਹੁੰਚ ਜਾਵਾਂਗੇ ਤੇ ਬਹੁਤ ਪਿਆਰ ਮਿਲ ਰਿਹਾ ਸੰਗਤਾਂ ਵੱਲੋਂ ਬਈ ਨਹੀਂ ਅਸੀਂ
ਨੇਰੇ ਹੁੰਦੇ ਤੱਕ ਤਾਂ ਪਹੁੰਚ ਜਾਓਗੇ ਤੁਸੀਂ। ਨੀਚੇ ਨੂੰ ਤਾਂ ਬੰਦਾ ਚੱਲ ਜਾਂਦਾ। ਸੰਗਤ ਪਰ ਹਾਂ ਸੰਗਤ ਰੋਕ
ਸੰਗਤ ਮਿਲੀ।
ਨਹੀਂ ਸਾਨੂੰ 2 ਘੰਟੇ ਹੋਏ ਚੱਲੇ ਨੂੰ ਤੇ ਤੁਹਾਡਾ 15 ਮਿੰਟਾਂ ਦਾ ਰਾਹ ਵੀ ਇੱਥੋਂ।
ਲੈਂਦੀ ਆ। ਅੱਛਾ ਜੀ ਮਤਲਬ ਇੰਨੇ ਏਰੀਏ 'ਚ 2 ਘੰਟੇ ਹੋਏ ਆ।
ਆ- ਆਉਣ ਆਉਣ ਦਾ ਜੇ ਹਾਂ ਜੇ ਤੁਸੀਂ ਉੱਥੋਂ ਵਾਪਸ ਆਓ ਤੁਸੀਂ ਇੱਥੇ 10 ਮਿੰਟ ਵੀ ਨਹੀਂ ਲੱਗਦੇ ਤੁਰ ਕੇ।
ਅੱਛਾ ਹਾਂ ਫਿਰ ਸਾਰੇ ਖੜਾ ਲੈਂਦੇ ਜਾਣਦੇ
ਹਾਂਜੀ ਹਾਂਜੀ।
ਹਾਂ ਨਾ ਨਾ ਵੀਰੇ
ਸੋਸ਼ਲ ਮੀਡੀਆ ਨਾਲ ਜਾਣਦੇ ਆ ਸਾਰੇ।
ਹਾਂਜੀ।
ਨਹੀਂ ਜਦੋਂ ਅਗਲੇ ਪਿਆਰ ਦੇ ਰਿਹਾ ਵੀ ਆਪਣੇ ਵੀ ਹੱਕ ਬਣਦਾ
ਚੰਗੀ ਗੱਲ ਆ ਜੀ ਤੁਸੀਂ ਸਾਰੇ ਵੀਡੀਓ ਬਣਾਉਣੇ ਹੋ ਦਿਖਾਉਣੇ ਹੋ ਲੋਕਾਂ ਨੂੰ ਹਨਾ ਘਰੇ ਬੈਠਿਆਂ ਨੂੰ ਦਰਸ਼ਨ ਹੋ ਜਾਂਦੇ ਆ ਬਹੁਤ ਚੀਜ਼ ਅਹ, ਚੰਗੀ ਗੱਲ ਹੈ ਵਧੀਆ ਠੀਕ ਹੈ।
ਹਾਂਜੀ
ਤੁਸੀਂ ਆਲ ਇੰਡੀਆ ਕਰ ਰਹੇ ਹੋ?
ਹਾਂਜੀ, ਆਲ ਇੰਡੀਆ ਬਾਈ।
All India ਪਰ ਰੱਬ ਸੁੱਖ ਰੱਖੇ ਆਉਂਦੇ ਟਾਈਮ ਚ ਕੋਈ ਨਾ ਇਹ ਨਾਲ ਹੀ ਹੋ ਜੂ ਕੰਮ।
ਤੁਸੀਂ ਵੀ ਜੀ? ਅੱਛਾ ਅੱਛਾ। ਠੀਕ ਹੈ ਠੀਕ ਹੈ ਠੀਕ ਹੈ ਓਕੇ ਠੀਕ ਹੈ ਬਾਈ ਜੀ।
ਹਾਂਜੀ ਤੇ ਠੀਕ ਹੈ ਬਾਈ ਜੀ
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਜੀ।
ਓਕੇ ਠੀਕ ਹੈ ਭਰਾ।
ਚੱਲ ਠੀਕ ਹੈ ਭਰਾ ਮਿਲਦੇ ਆ ਫਿਰ ਕਦੇ ਤੁਰਦੇ ਫਿਰਦੇ।
ਹਾਂਜੀ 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 ਹਾਂਜੀ।
ਠੀਕ ਹੈ ਬਾਈ।
ਜ਼ਰੂਰ ਬਾਈ ਜ਼ਰੂਰ।
ਠੀਕ।
ਠੀਕ ਹੈ ਬਾਈ।
ਟਾਈਮ ਬਾਈ 4 ਵੱਜ ਗਏ ਤੇ ਆਪਾਂ ਨਾ ਤੁਹਾਨੂੰ ਜਾਂਦੇ ਹੋਏ ਇੱਕ ਰਸਤਾ ਦਿਖਾਇਆ ਸੀਗਾ ਵੀ ਲੈਂਡ ਸਲਾਈਡ ਹੋਈ ਸੀ ਆ, ਦਿਖਾਇਆ ਸੀਗਾ ਵੀ ਜਦੋਂ ਵੀ ਬੱਦਲ ਫਟ ਜਾਂਦਾ ਹਨਾ ਤੇ ਕਿਵੇਂ ਤਬਾਹੀ ਕਰ ਦਿੰਦਾ, ਰਾਹ ਕਿਵੇਂ ਪੱਟ ਦਿੰਦਾ ਗਾ। ਤੇ ਉਦੋਂ ਤਾਂ ਕੋਈ ਕੰਮਕਾਰ ਚੱਲ ਨਹੀਂ ਰਿਹਾ ਸੀ ਤੇ ਹੁਣ ਬਾਈ ਵਰਗੇ ਇਹਨੂੰ ਠੀਕ ਕਰੀ ਜਾਂਦੇ ਹੈਗੇ ਤੇ ਪਤਾ ਵੀ ਸੰਗਤਾਂ ਨੇ ਆਉਣਾ ਹਨਾ ਤੇ ਉਧਰ ਦੀ ਪਰਾਂ ਦੀ ਜਾਂਦੀਆਂ, ਉਹ ਦੇਖੋ ਖੱਚਰਾਂ ਖੁੱਚਰਾਂ ਦੀਆਂ, ਉਧਰ ਦੀ ਔਖਾ ਹੁੰਦਾ ਗਾ। ਬਾਈ ਵਰਗੇ ਆ ਦੇਖੋ ਪੱਥਰਾਂ ਦਾ ਕਿਵੇਂ, ਇਹ ਬਾਈ ਪੱਥਰ ਕਿਵੇਂ ਕਿਹੜੇ ਲੋਟ ਚ ਜਾਂਦੇ ਹੈਗੇ। ਕੰਮ ਚੱਲੀ ਜਾਂਦਾ ਕਾਫੀ ਚੱਲ ਲਿਆ ਬਸ ਆ ਥੋੜਾ ਇੱਥੋਂ ਤੱਕ ਇੰਨਾ ਕੀ ਰਹਿ ਗਿਆ, ਜਲਦੀ ਕਲੀਅਰ ਕਰ ਦੇਣਗੇ ਸੰਗਤਾਂ ਵਾਸਤੇ ਰਾਹ ਜੀ। ਤੇ ਫਿਲਹਾਲ ਆਪਾਂ ਇੱਧਰ ਦੀ ਜਾਂਦੇ ਆਂਗੇ। ਹਾਂ ਦੇਖੋ ਚਲੋ ਬਈ, ਚਲੋ ਚਲੋ। ਟਾਈਮ ਹੋ ਗਿਆ ਜੀ ਸਵਾ ਛੇ ਤੇ ਆਪਾਂ ਪਿੰਡ ਆ ਗਏ ਪੁਲਨਾ। ਪਿੱਛੇ ਜਿਹੜੇ ਮੁੰਡੇ ਨੂੰ ਮਿਲ ਕੇ ਆਏ ਨਾ ਉੱਤਰਾਖੰਡ ਵਾਲਾ, ਗੌਰਵ, ਉਹਦਾ ਪਿੰਡ ਆ ਜੀ ਇਹ। ਉਹਦਾ ਹੀ ਆ ਨਾ ਬਾਈ ਪਿੰਡ?
ਉਸੇ ਦਾ ਹੀ ਉਸੇ ਦਾ ਹੀ ਆ ਥੱਲੇ ਆ।
ਹਾਂ, ਤੁਹਾਡਾ ਮਿੱਤਰ ਆੜੀ ਪੱਕਾ ਗਾ ਨਾ ਉਹ।
ਹਾਂ ਥੱਲੇ ਆ ਘਰ ਉਹਦਾ ਉੱਥੇ
ਹਾਂ, ਘਰ ਉਹਨਾਂ ਦਾ ਇੱਧਰ ਥੱਲੇ ਆ। ਪਹਿਲਾਂ ਬਾਈ ਨੇ ਸਾਨੂੰ ਕਿਹਾ ਸੀ ਉਹਨੇ ਵੀ ਇੱਧਰ ਆਪਣੇ ਘਰੇ ਸਾਈਕਲ ਲਾ ਦਿਓ, ਫਿਰ ਉਹ ਰਸਤਾ ਖਰਾਬ ਹੋਣ ਕਰਕੇ ਆਪਾਂ ਥੱਲੇ ਹੀ ਲਾਤਾ ਸੀਗਾ ਸਾਈਕਲ ਉੱਥੇ। ਜਿਹੜੀਆਂ ਸੰਗਤਾਂ ਬਾਈ ਮੋਟਰਸਾਈਕਲ ਤੇ ਆਉਂਦੀਆਂ ਹਨਾ, ਤੇ ਉਹ ਪ- ਪੁਲਨਾ ਕਿਲੋਮੀਟਰ ਤੱਕ ਨਾ ਮੋਟਰਸਾਈਕਲ ਲਿਆ ਸਕਦੇ ਆ। ਜਿਵੇਂ ਪਾਰਕਿੰਗ ਬਣੀ ਹੋਈ ਹੈਗੀ, ਉੱਤੇ ਮੋਟਰਸਾਈਕਲ ਖੜੇ ਆ, ਇੱਥੋਂ ਤੱਕ ਮੋਟਰਸਾਈਕਲ ਲਿਆ ਸਕਦੇ ਆ ਤੇ ਗੱਡੀ ਨਹੀਂ ਆ ਸਕਦੀ। ਗੱਡੀ ਬਾਈ ਇਹਨਾਂ ਦੀ ਇਸ ਤਰ੍ਹਾਂ ਆਹ ਟੈਕਸੀ ਵਾਲੀ ਇਹੀ ਆਊਗੀ ਇੱਥੋਂ ਤੱਕ। ਅਹ ਤੇ ਬਾਕੀ ਸਾਈਕਲ, ਮੋਟਰਸਾਈਕਲ ਤੁਸੀਂ 5 ਕਿਲੋਮੀਟਰ ਤੱਕ ਲਿਆ ਸਕਦੇ ਹੋ ਸੰਗਤੋ। ਟਾਈਮ ਬਾਈ 8 ਵੱਜ ਗਏ ਤੇ ਸਾਹਮਣੇ ਪਿੰਡ ਆ ਗਿਆ ਗੋਬਿੰਦ ਘਾਟ ਤੇ ਉਹ ਤੁਸੀਂ ਪੁਲ ਦੇਖਦੇ ਹੋ ਅਹ ਜਿੱਥੋਂ ਦੀ ਆਪਾਂ ਗਏ ਸੀਗੇ। ਤੇ ਆ ਉਹ ਰਸਤਾ ਗਾ ਤੇ ਆ ਉਹ ਰਸਤਾ ਬਾਈ ਜਿੱਥੋਂ ਆਪਾਂ ਗੱਡੀ ਤੇ ਚੜ੍ਹ ਕੇ ਗਏ ਸੀ 50 ਰੁਪਏ ਦਿੱਤੇ ਸੀ ਜਾਣ ਲੱਗੇ ਨੇ 4 4.5 ਕਿਲੋਮੀਟਰ ਦਾ ਰਸਤਾ ਸੀਗਾ। ਤੇ ਹੁਣ ਆਪਾਂ ਆਏ ਆ ਤੁਰ ਕੇ, ਰਾਤ ਦੇ ਆਪਾਂ ਨੂੰ 8 ਵੱਜ ਗਏ, ਪਰ ਅਸੀਂ ਜ਼ਿਆਦਾ ਕਾਹਲੀ ਨਹੀਂ ਕਰੀ, ਅਸੀਂ ਹੌਲੀ ਹੌਲੀ ਪਿਆਰ ਨਾਲ ਸੰਗਤਾਂ ਨਾਲ ਗੱਲਾਂ ਬਾਤਾਂ ਕਰਦੇ ਵਧੀਆ ਬਾਈ ਆਏ ਆਂਗੇ। ਤੇ ਸਾਹਮਣੇ ਕਹਿੰਦੇ ਪੁਲ ਤੇ ਨੈਟਵਰਕ ਆਉਣਾ ਸੰਦੀਪ, ਤੇ ਵੀਡੀਓ ਬਾਈ ਅਪਲੋਡ ਕਰਾਂਗੇ। ਨੈਟਵਰਕ ਨੇ ਬਹੁਤ ਸਿਆਪੇ ਪਾਏ ਆ। ਤੇ ਸਾਹਮਣੇ ਆਪਣਾ ਬਰਾੜ ਬਾਈ ਤੁਰਿਆ ਜਾਂਦਾ ਹੈਗਾ।
ਨੈਟਵਰਕ ਦੇ ਚਾਰਜ ਹੀ ਭੱਜੇ ਨੇ ਪਤਾ ਨਹੀਂ ਮਿਲੂ ਕਿ ਨਾ।
ਆਊਗਾ ਆਊਗਾ। ਟਾਈਮ ਹੋ ਗਿਆ ਜੀ 8:30 ਤੇ ਆਪਾਂ ਪਹੁੰਚ ਗਏ ਆ ਗੋਬਿੰਦ ਘਾਟ। ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਪਿੱਛੇ ਬਾਈ ਖੜੇ ਸੀਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਵੀਡੀਓ ਬਣਾਉਂਦਾ ਗੁਰਬਾਈ ਤੇ 10-20 ਮਿੰਟ ਲੱਗ ਗਏ ਤੇ ਹਜੇ ਤੱਕ ਪਰ ਸਾਨੂੰ ਨੈਟਵਰਕ ਨਹੀਂ ਮਿਲਿਆ। ਤੇ ਬਾਈ ਚੱਲੀਏ ਫਿਰ ਜਿੱਧਰ ਨਿਸ਼ੂ ਕਹਿੰਦਾ ਗਾ ਨੈਟਵਰਕ ਲੱਭਣਾ।
ਚੱਲਦੇ ਆ ਉੱਤੇ ਇਹ ਕਹਿੰਦਾ ਤੁਹਾਨੂੰ ਟਾਵਰ ਤੇ ਚੜਾਉਂਦੇ ਆ
ਆ ਇਧਰਲੇ
ਉਹ ਮੈਂ ਤੁਹਾਨੂੰ ਨੈਟਵਰਕ ਦੇ ਦੇਵਾਂਗਾ, ਟੈਨਸ਼ਨ ਨਾ ਲਓ, ਅਪਲੋਡ ਹੋ ਜਾਣਗੀਆਂ ਵੀਡੀਓਆਂ। ਇੱਕ ਵਾਰੀ ਮੈਨੂੰ ਕੋਕਾ ਕੋਲਾ ਪਿਲਾ ਦਿਓ ਬਸ
ਇੱਕ ਖੋਖਾ ਨੈਟਵਰਕ ਚਾਹੀਦਾ।
ਇੱਕ ਖੋਖਾ ਵਾਲਾ ਨਹੀਂ ਆਉਣਾਗਾ, ਨਾਰਮਲ ਜਿਹਾ ਆ ਜਾਊਗਾ।
ਚਲੋ ਚਲੋ ਫਿਰ।
ਠੀਕ ਹੈ।
ਟਾਈਮ ਹੋ ਗਿਆ ਜੀ ਪੌਣੇ 10 ਤੇ ਰਹਿਣ ਲਈ ਆਪਾਂ ਨੂੰ ਹਾਲ ਦੇ ਵਿੱਚ ਜਗ੍ਹਾ ਮਿਲ ਗਈ ਆ, ਬੈੱਡ ਲੱਗੇ ਹੋਏ ਆ ਚੰਗੇ ਵਧੀਆ ਤੇ ਸਾਰੀਆਂ ਸੰਗਤਾਂ ਇੱਥੇ ਹੀ ਨੇ। ਤੇ ਜਲਦੀ ਆਪਾਂ ਵੀ ਬਾਈ ਆ ਟੂਟੀਆਂ ਜਿਹੀਆਂ ਲੈਂਦੇ ਆ, ਜਿਹਦੇ ਕਰਕੇ ਨਾ ਬਾਜ ਫਿਰ ਥੋੜੀ ਵਧੀਆ ਆਉਣ ਲੱਗ ਜੂਗੀ। ਹੁਣ ਆਸੇ-ਪਾਸੇ ਦੀ ਬਾਜ ਥੋੜੀ ਜ਼ਿਆਦਾ ਆਉਂਦੀ ਹੈਗੀ ਤੇ ਜਲਦੀ ਆਪਾਂ ਕਰਦੇ ਆ ਹੱਲ ਇਹਨਾਂ ਦਾ ਵੀ। ਤੇ ਆ ਟਿੱਪਣੀਆਂ ਜਿਹੀਆਂ ਜ਼ਰੂਰ ਕਰ ਦਿਆ ਕਰੋ ਬਾਈ, ਪੜ੍ਹ ਕੇ ਬੜਾ ਵਧੀਆ ਲੱਗਦਾਗਾ। ਤੇ ਜਿਹੜੇ ਬਾਈ ਗ- ਗਲਤੀਆਂ ਕੱਢਦੇ ਆ ਨਾ, ਉਹ ਵੀ ਬੜਾ ਵਧੀਆ ਲੱਗਦਾ, ਕਿਉਂਕਿ ਸਿੱਖਣ ਨੂੰ ਮਿਲਦਾਗਾ, ਪਤਾ ਲੱਗ ਜਾਂਦਾ ਵੀ ਕੀ ਮੈਂ ਗਲਤੀ ਕਰੀ ਆ। ਤੇ ਅੱਗੇ ਤੋਂ ਬਾਈ ਆਪਾਂ ਧਿਆਨ ਰੱਖਾਂਗੇ, ਜੇ ਕੋਈ ਗਲਤੀ ਹੋ ਜਾਂਦੀ ਹੈ ਨਾ, ਗਲਤ ਗੁਲਤ ਮਾੜਾ ਮੋਟਾ ਬੋਲਿਆ ਜਾਂਦਾ ਤੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਮੈਂ ਰੋਜ਼ ਕਰਦਾਗਾ। ਤੇ ਬਾਕੀ ਜੇ ਫਿਰ ਵੀ ਕੋਈ ਗਲਤੀ ਹੁੰਦੀ ਆ ਤਾਂ ਮਾਫ ਕਰਿਓ ਹਨਾ ਬਾਈ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।